ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਸਾਡਾ ਨਦੀਓ ਵਿਛੜੇ ਨੀਰਾਂ ਦਾ ਸਾਡਾ ਹੰਜ ਦੀ ਜੁੰਨੇ ਆਿਆਂ ਦਾ ਸਾਡਾ ਦਿਲ ਜਲਿਆਂ ਦਿਲਗੀਰਾਂ ਦਾ ਅਕਸਰ ਇਹ ਸਤਰਾਂ ਤੁਸੀਂ ਸੁਣੀਆਂ ਹੋਣਗੀਆਂ ਜੋ ਕਿ ਪੰਜਾਬੀ ਦੇ ਮਸ਼ਹੂਰ ਕਵੀ ਸ਼ਿਵ ਕੁਮਾਰ ਬਟਾਲਵੀ ਦੇ ਲਿਖੀਆਂ ਹੋਈਆਂ ਨੇ ਸਸ਼ੇ ਗਾਲ ਤੁਸੀਂ ਵੇਖ ਰਹੇ ਹੋ ਔਨ ਅਅਰ ਮੈਂ ਸਿਮਰਦੀਪ ਗੌਰ ਅੱਜ ਗੱਲ ਕਰਦੇ ਹਾਂ ਸ਼ਿਵ ਕੁਮਾਰ ਬਟਾਲਵੀ ਦੀ ਸ਼ਿਵ ਕੁਮਾਰ ਬਟਾਲਵੀ ਪੰਜਾਬੀ ਸਾਹਿਬ ਦੇ ਪ੍ਰਸਿੱਧ ਕਵੀ ਨੇ ਜਿਨ੍ਹਾਂ ਨੂੰ ਜ਼ਿਆਦਾਤਰ ਰੋਮਾਂਟਿਕ ਕਵਿਤਾਵਾਂ ਦੇ ਲਈ ਵੀ ਜਾਣਿਆ ਜਾਂਦਾ ਹੈ ਸ਼ਿਵ ਕੁਮਾਰ ਬਟਾਲਵੀ ਦੀ ਜ਼ਿਆਦਾਤਰ ਕਵਿਤਾਵਾਂ ਦੁੱਖ ਨਿੱਜੀ ਦਰ ਤੇ ਵਿਛੋੜੇ ਦੇ ਦੁਆਲੇ ਕੇਂਦਰਿਤ ਹੁੰਦੀਆਂ ਨੇ ਸ਼ਿਵ ਕੁਮਾਰ ਨੂੰ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ ਹੈ ਤੇ ਅੱਜ ਇਸੇ ਬਿਰਹਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦੀ 51ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਤੇ ਅੱਜ ਇਸ ਮੌਕੇ ਵਿਸ਼ੇਸ਼ ਤੌਰ ਤੇ ਔਨਅਰ ਦੀ ਟੀਮ ਨੇ ਇਹਨਾਂ ਦੇ ਪਰਿਵਾਰ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਬਟਾਲਵੀ ਜੀ ਦੀ ਤਸਵੀਰ ਤੇ ਫੁੱਲਾਂ ਦੀ ਮਾਲਾ ਪੇਂਟ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਸ਼ਿਵ ਕੁਮਾਰ ਬਟਾਲਵੀ ਬਾਰੇ ਦੱਸਦਿਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਨੇ ਦੇਖੋ ਉਹ ਸ਼ਿਵ ਬਟਾਲਵੀ ਦਾ ਗਾਣਾ ਤੇ ਉਹਨਾਂ ਦੇ ਬਲੱਡ ਰਿਲੇਸ਼ਨ ਦੇ ਵਿੱਚ ਉਹਨਾਂ ਦੇ ਕਹਿੰਦੇ ਨਾ ਇੱਕ ਅੰਸ਼ ਹੁੰਦਾ ਹੈ ਜਿਹੜੇ ਪਰਿਵਾਰਿਕ ਤੌਰ ਤੇ ਆਪਣੇ ਬੱਚਿਆਂ ਦੇ ਵਿੱਚ ਆਉਂਦੇ ਆ ਤੇ ਉਹ ਵੀ ਉਹਨਾਂ ਦੀ ਇੱਕ ਪੋਇਟਰੀ ਨੂੰ ਜਿੱਦਾਂ ਗੁੰਗੁਣਾਉਂਦੇ ਆ ਬੈਠਦੇ ਆ ਆਵਾਜ਼ ਉਹਨਾਂ ਦੀ ਬਹੁਤ ਅੱਛੀ ਹੈ ਬਟ ਉਹਨਾਂ ਨੇ ਕਦੀ ਅ ਬਟਾਲਵੀ ਸਾਹਿਬ ਜਾਂ ਆਪਣੇ ਚਾਚਾ ਜੀ ਦੀ ਬਰਾਬਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿਸ ਤਰ੍ਹਾਂ ਕਿ ਉਹ ਗਾਉਂਦੇ ਤੇ ਮੈਂ ਵੀ ਪਰ ਉਹਨਾਂ ਦੀ ਨਜ਼ਮਾਂ ਨੂੰ ਲਾਈਕ ਕਰਦੇ ਆ ਬਟ ਜਦੋਂ ਕਿਤੇ ਫ੍ਰੀ ਹੋ ਕੇ ਬੈਠਦੇ ਆ ਤੇ ਉਹਨਾਂ ਨੂੰ ਯਾਦ ਕਰਦੇ ਆ ਤੇ ਇਸੇ ਤਰ੍ਹਾਂ ਹੀ ਯਾਦ ਕਰਦੇ ਆ ਉਹਨਾਂ ਦੀਆਂ ਰਚਨਾਵਾਂ ਨੂੰ ਬੋਲ ਕੇ ਮੈਨੂੰ ਫਕਰ ਮਹਿਸੂਸ ਹੁੰਦਾ ਜੀ ਤੋਂ ਕਹਿੰਦੇ ਸ਼ਿਵ ਜੀ ਦੇ ਨੂੰ ਜਾ ਰਹੀ ਹੈ ਬਿਲਕੁਲ ਜੀ ਇਹ ਤੇ ਮੈਂ ਬਿਆਨ ਨਹੀਂ ਕਰ ਸਕਦੀ ਇਹ ਮੈਂ ਵਿਆਨ ਕਰਾਂਗੀ ਤੇ ਸ਼ਾਇਦ ਮੇਰੀ ਅੱਖਾਂ ਅਥਰੂ ਆ ਜਾਣਗੇ ਕਿਉਂਕਿ ਮੈਂ ਉਹਨਾਂ ਨੂੰ ਦੇਖਿਆ ਤਾਂ ਨਹੀਂ ਪਰ ਜਿਹੜੀ ਹਕੀਕਤ ਜਿਸ ਤਰ੍ਹਾਂ ਸਾਡੇ ਪਰਿਵਾਰਿਕ ਮੇਰੇ ਮੰਮੀ ਸੀ ਪਾਪਾ ਸੀ ਤੇ ਉਹਨਾਂ ਨੇ ਜਿੰਨਾ ਵੀ ਮਤਲਬ ਉਹਨਾਂ ਦੇ ਬਾਰੇ ਦੱਸਿਆ ਨਾ ਤੇ ਸਮਝ ਲਓ ਕਿ ਮੈਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਇਸ ਘਰ ਦੇ ਵਿੱਚ ਵਿਚਰਦੇ ਸਮਝ ਲਓ ਮਹਿਸੂਸ ਕੀਤਾ ਤੇ ਬੜਾ ਪ੍ਰਾਊਡ ਮਹਿਸੂਸ ਹੁੰਦਾ ਦੇਖੋ ਸ਼ਿਵ ਕੁਮਾਰ ਬਟਾਲਵੀ ਜਦੋਂ ਇਸ ਘਰ 'ਚ ਰਹਿੰਦੇ ਰਿਹਾ ਮੇਰੇ ਮਦਰ ਨੇ ਮੇਰੇ ਨਾਲ ਕਾਫੀ ਜ਼ਿਆਦਾ ਉਹਨਾਂ ਦੀਆਂ ਜ਼ਿਆਦਾ ਸਾਂਝੀਆਂ ਕਰਦੇ ਰਹੇ ਆ ਇੱਕ ਤੇ ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਯਾਦ ਆ ਉਹ ਇਹੀ ਹੈ ਕਿ ਬਟਾਲਵੀ ਸਾਹਿਬ ਨੇ ਜ਼ਿਆਦਾਤਰ ਸਮੇਂ ਇਸ ਘਰ ਦੇ ਵਿੱਚ ਲਿਖਣ ਚ ਬਤਾਇਆ ਔਰ ਉਹ ਇੱਕ ਇਕਾਕੀ ਸੁਭਾਅ ਦੇ ਬੰਦੇ ਸੀ ਇਕੱਲਾ ਰਹਿਣਾ ਪਸੰਦ ਕਰਦੇ ਸੀ ਸਾਡੇ ਉੱਪਰ ਇੱਕ ਚਵਾਰਾ ਹੁੰਦਾ ਸੀਗਾ ਤੇ ਉੱਥੇ ਉਹਨਾਂ ਨੇ ਆਪਣਾ ਜ਼ਿਆਦਾਤਰ ਸਮੇਂ ਉੱਥੇ ਹੀ ਬਤਾਇਆ ਤੇ ਮੋਸਟਲੀ ਉਹਨਾਂ ਨੇ ਮਦਰ ਨੇ ਦੱਸਣਾ ਕਿ ਰਾਤ ਨੂੰ 12 ਵਜੇ ਤੋਂ ਬਾਅਦ ਸ਼ਿਵ ਨੇ ਲਿਖਣਾ ਸ਼ੁਰੂ ਕਰਨਾ ਕਿਉਂਕਿ ਉਹਨਾਂ ਟਾਈਮ ਤੇ ਟਾਈਮਾਂ ਤੇ ਸਮੇਂ ਤੇ ਗਲੀਆਂ ਚ ਕਾਫੀ ਰੌਲਾ ਹੁੰਦਾ ਸੀਗਾ ਤੇ ਰੌਲੇ ਚ ਉਹ ਮਤਲਬ ਉਹਨਾਂ ਦੀ ਉਹ ਕਨਸੈਂਟਰੇਸ਼ਨ ਨਹੀਂ ਸੀ ਬਣਦੀ ਔਰ ਜਦੋਂ 12 ਵਜੇ ਉਹਨਾਂ ਨੇ ਲਿਖਣ ਬੈਠਣਾ ਤੇ ਫਿਰ ਸਵੇਰ ਦੇ 4 ਵਜੇ 5 ਵਜੇ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਲੱਗਦਾ ਬਾਕੀ ਮਦਰ ਨੇ ਇੱਕ ਗੱਲ ਮੈਨੂੰ ਦੱਸੀ ਕਿ ਜਦੋਂ ਉਹ ਲਿਖਦੇ ਸੀਗੇ ਤੇ ਉਹਨਾਂ ਦੇ ਕਮਰੇ ਚ ਕੋਈ ਜਾ ਨਹੀਂ ਸਕਦਾ ਪਰਿਵਾਰ ਦੇ ਬੰਦਾ ਵੀ ਜਾਣ ਤੋਂ ਡਰਦਾ ਸੀਗਾ ਉਹ ਮਤਲਬ ਉਹਨਾਂ ਨੇ ਖਾਣਾ ਹੀ ਨਹੀਂ ਉਹਨਾਂ ਨੇ ਸਿਰਫ ਆਪਣੇ ਲਿਖਨ ਦੇ ਵਿੱਚ ਇੰਨੀ ਉਹਨਾਂ ਦੀ ਲਗਨ ਹੋਣੀ ਕਿ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਰਹਿਣਾ ਕਿ ਮੈਂ ਕੁਝ ਖਾਣਾ ਹੈ ਮੈਂ ਕੁਝ ਪੀਣਾ ਹੈ ਔਰ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਵੱਡਾ ਸਮਾਂ ਐਸੀ ਤਰ੍ਹਾਂ ਹੀ ਬਤਾਇਆ ਕਿਹੜੀਆਂ ਕਿਹੜੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਸੀ ਕੋਈ ਯਾਦ ਹੋਣਗੇ ਤੁਹਾਨੂੰ ਦੇਖੋ ਜੀ ਬਟਾਲਵੀ ਸਾਹਿਬ ਦੀਆਂ ਕਵਿਤਾਵਾਂ ਦਾ ਤੇ ਖੈਰ ਕੋਈ ਅੰਤ ਹੀ ਨਹੀਂ ਉਹਨਾਂ ਨੇ ਹੁਣ 13 ਬੁੱਕਸ ਲਿਖੀਆਂ ਨੇ ਕੁਝ ਇੱਕ ਸਾਡੇ ਤੁਹਾਡੇ ਮੂੰਹ ਦੇ ਮਤਲਬ ਚੜ ਜਾਂਦੀਆਂ ਲੇਕਿਨ ਅਗਰ ਉਹਨਾਂ ਦੇ ਦੀ ਪੋਇਟਰੀ ਨੂੰ ਜਦੋਂ ਅਸੀਂ ਬੈਠ ਕੇ ਦੇਖਦੇ ਆ ਤੇ ਬੜੇ ਹੈਰਾਨ ਹੋਈਦਾ ਕਿ ਉਹਨਾਂ ਨੇ ਇਹ ਵੀ ਲਿਖਿਆ ਉਹਨਾਂ ਨੇ ਫੈਮਿਲੀ ਪਲਾਨਿੰਗ ਤੇ ਵੀ ਲਿਖਿਆ ਮੈਂ ਬੜਾ ਹੈਰਾਨ ਹੋ ਗਿਆ ਇੱਕ ਦਿਨ ਮੈਂ ਉਹਨਾਂ ਦੀ ਪੋਇਮ ਪੜ੍ਹਦਿਆ ਪਿਆ ਸੀ ਕਿ ਚੰਗੇ ਰਹਿ ਗਏ ਦੋ ਹੀ ਬੱਚੇ ਉਸ ਉਹਨਾਂ ਨੇ ਉਸ ਟਾਈਮ ਤੇ ਫੈਮਿਲੀ ਪਲਾਨਿੰਗ ਤੇ ਵੀ ਲਿਖਿਆ ਰੁੱਖਾਂ ਦੇ ਅਸੀਂ ਸਾਰੇ ਹੀ ਜਾਣਦੇ ਉਹਨਾਂ ਨੇ ਲਿਖਿਆ ਹਾਂਜੀ ਆਲ ਇੰਡੀਆ ਰੇਡੀਓ ਤੋਂ ਮਤਲਬ ਮੈਸੇਜ ਆਇਆ ਕਿ ਤੁਸੀਂ ਆ ਕੇ ਬਟਾਲਵੀ ਸਾਹਿਬ ਤੇ ਬੋਲਣਾ ਜਲੰਧਰ ਚ ਤੇ ਉਹ ਮਟੀਰੀਅਲ ਲਿਖਿਆ ਔਰ ਉੱਥੇ ਜਾ ਕੇ ਉਹਨਾਂ ਨੇ ਗਾਇਆ ਤੇ ਜਿਹਦੀ ਉਸ ਟਾਈਮ ਤੇ ਕਾਫੀ ਸਰਾਨਾ ਵੀ ਹੋਈ ਐਸੀ ਤਰ੍ਹਾਂ ਬਟਾਲਵੀ ਸਾਹਿਬ ਨੇ ਕਾਫੀ ਪੋਇਟਰੀ ਜਿਹੜੀ ਉਹ ਇਨਸਟੈਂਟਲੀ ਲਿਖੀ ਕੋਈ ਵੀ ਕਨਸੈਪਟ ਅਸੀਂ ਵੀ ਹਰ ਚੀਜ਼ ਨੂੰ ਦੇਖਨੇ ਆ ਲੇਕਿਨ ਸਾਡਾ ਆਈਕਿਊ ਲੈਵਲ ਉਸ ਲੈਵਲ ਦਾ ਹੋ ਵੀ ਨਹੀਂ ਸਕਦਾ ਤੇ ਨਾ ਹੀ ਹੋਏਗਾ ਕਿਸੇ ਦਾ ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਦੇਖਿਆ ਤੇ ਉਹਦੇ ਉੱਤੇ ਉਹਨਾਂ ਨੇ ਬੜੀ ਜਲਦੀ ਨਾਲ ਮਤਲਬ ਉਸ ਤੇ ਉਤੇ ਕਵਿਤਾ ਤਿਆਰ ਕਰ ਲਈ ਐ ਰਾਸ਼ਟਰਪਤੀ ਬਾੜਾ ਇਹਨਾਂ ਨੂੰ ਮਿਲਿਆ ਉਸ ਟਾਈਮ ਤੇ ਉਸ ਮੌਕੇ ਦੇ ਰਾਸ਼ਟਰਪਤੀ ਸਾਡੇ ਸੀਗੇ ਡਾਕਟਰ ਜਾਕਰ ਹੁਸੈਨ ਜਿੰਨਾ ਤੋਂ ਇਹਨਾਂ ਨੂੰ ਲੂਣਾ ਦੇ ਇਹਨਾਂ ਦਾ ਜਿਹੜਾ ਸ਼ਾਹਕਾਰ ਸੀ ਉਹਦੇ ਉੱਤੇ ਸਾਹਿਤਕ ਆਦਮੀ ਦਾ ਪੁਰਸਕਾਰ ਮਿਲਿਆ ਜਿਹੜੇ ਉਹ ਮਾਨਸਮਾਨ ਦੀ ਹੱਕਦਾਰ ਹੈ ਉਹਨੂੰ ਉਹ ਹੱਕ ਦਿੱਤਾ ਜਾਵੇ ਔਰ ਜੋ ਸਾਡੇ ਸਮਾਜ ਉਸ ਟਾਈਮ ਦੀਆਂ ਕੁਰਤੀਆਂ ਸੀ ਉਹਨਾਂ ਨੂੰ ਉਹਨਾਂ ਨੇ ਖੁੱਲ੍ਹ ਕੇ ਉਸ ਟਾਈਮ ਤੇ ਐਕਸਪੋਜ਼ ਕੀਤਾ ਤੇ ਜਿਹਦਾ ਕਿ ਉਸ ਵੇਲੇ ਨੈਸ਼ਨਲ ਲੈਵਲ ਤੇ ਉਹਨਾਂ ਨੂੰ ਸਰਾਇਆ ਗਿਆ ਕਿ ਬਟਾਲਵੀ ਸ਼ੇਖ ਮਰ ਬਟਾਲਵੀ ਜੀ ਨੇ ਠੀਕ ਕੀਤਾ ਔਰ ਨੇਚਰਲੀ ਉਹ ਇਹਦੇ ਲਈ ਮੰਨਦੇ